ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪੰਜਾਬੀ ਫੂਡ ਵਲੌਗ ਵੱਲੋਂ। ਅੱਜ ਮੈਂ ਤੁਹਾਨੂੰ ਦਰਸ਼ਨ ਕਰਾਉਣ ਲੱਗੀ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ, ਬਾਬਾ ਦੀਪ ਸਿੰਘ ਜੀ ਦੇ। ਅਤੇ ਮਾਰਨਿੰਗ ਬਹੁਤ ਸੀ, ਧੁੰਦ ਵੀ ਬਹੁਤ ਸੀ। ਅੱਠ ਵਜੇ ਘਰੋਂ ਤੁਰੀ ਸੀ ਮੈਂ। ਉਸ ਤੋਂ ਬਾਅਦ ਹੈ ਨਾ ਨੌ ਦਸ ਵਜੇ ਦੇ ਕਰੀਬ ਥੋੜ੍ਹਾ ਮੌਸਮ ਜਿਹਾ ਠੀਕ ਹੋ ਗਿਆ ਸੀ, ਜਿਹਦੇ ਕਰਕੇ ਹੈ ਨਾ ਧੁੱਪ ਵਗੈਰਾ ਨਿਕਲ ਆਈ ਸੀ। Then ਉਸ ਤੋਂ ਬਾਅਦ ਫਿਰ ਅਸੀਂ ਅੰਮ੍ਰਿਤਸਰ ਐਂਟਰ ਹੋਣ ਲੱਗੇ ਸੀਗੇ। ਭੀੜ ਬਹੁਤ ਸੀ, ਰਸ਼ ਕਾਫੀ ਜ਼ਿਆਦਾ ਸੀਗਾ। ਫਿਰ ਅੰਮ੍ਰਿਤਸਰ ਤੋਂ ਰਹਿ ਗਿਆ ਸੀ ਤੇਈ ਕਿਲੋਮੀਟਰ ਅਤੇ ਚੁਪਹਿਰਾ ਸਾਹਿਬ ਦੇ ਵਿੱਚ ਮੈਨੂੰ ਇਹ ਵੀ ਸੀਗਾ ਕਿ ਮੈਂ ਲੇਟ ਨਾ ਹੋ ਜਾ, ਟਾਈਮ ਨਾਲ ਉੱਥੇ ਪਹੁੰਚ ਜਾ, ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਚਲੋ ਤੁਸੀਂ ਦੱਸਿਓ ਕਮੈਂਟਸ ਦੇ ਵਿੱਚ ਕੌਣ ਕੌਣ ਹੈ ਨਾ ਚੁਪਹਿਰਾ ਸਾਹਿਬ ਕੱਟਣ ਜਾਂਦਾ ਹੈ ਸੰਡੇ ਨੂੰ ਜਾਂ ਸੈਟਰਡੇ ਨੂੰ। ਬਾਕੀ ਉੱਥੇ ਪਾਠ ਕਰਕੇ ਬਹੁਤ ਆਨੰਦ ਆਉਂਦਾ ਹੈ ਅਤੇ ਬਾਬਾ ਜੀ ਕੋਲ ਜਾ ਕੇ ਤਾਂ ਪਾਠ ਕਰਕੇ ਮਨ ਇੰਨਾ ਕੁ ਰਿਲੈਕਸ ਹੋ ਜਾਂਦਾ ਨਾ, ਬਹੁਤ ਜ਼ਿਆਦਾ। ਬਾਕੀ ਜੇ ਕਿਸੇ ਨੇ ਵੀ ਕਿਸੇ ਦੀ ਕੋਈ ਵੀ ਵਿਸ਼ ਆ ਹੈ ਨਾ, ਨਹੀਂ ਕੰਪਲੀਟ ਹੁੰਦੀ, ਨਹੀਂ ਪੂਰੀ ਹੋ ਰਹੀ, ਤਾਂ ਤੁਸੀਂ ਇੱਕ ਵਾਰੀ ਜ਼ਰੂਰ ਹੈ ਨਾ ਚੁਪਹਿਰੇ ਸੁੱਖਿਓ ਪੰਜ, ਅਤੇ ਤੁਹਾਡੇ ਪਹਿਲੇ ਚੁਪਹਿਰੇ 'ਤੇ ਮੈਂ ਤੁਹਾਨੂੰ ਕਹਿੰਦੀ ਹਾਂ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲਣਾ। ਬਾਬਾ ਜੀ ਬਹੁਤ ਜਲਦੀ ਸੁਣਦੇ ਆ। ਫਿਰ ਕਾਫੀ ਜ਼ਿਆਦਾ ਜਾਮ ਲੱਗਿਆ ਹੋਇਆ ਸੀ, ਫਿਰ ਅਸੀਂ ਜਾ ਰਹੇ ਸੀ ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸਾਰੀਆਂ ਗੱਲਾਂ ਸ਼ੇਅਰ ਕਰੀਏ। ਫਿਰ ਇੱਕ ਜਦੋਂ ਅਸੀਂ ਅੰਮ੍ਰਿਤਸਰ ਐਂਟਰ ਹੋਏ, ਰਸਤੇ 'ਚ ਸਾਡੇ ਦੋ ਗੁਰਦੁਆਰੇ ਸੀ, ਇਹ ਵੀ ਬਾਬਾ ਦੀਪ ਸਿੰਘ ਜੀ ਦੇ ਸੀ, ਪਰ ਇੱਥੇ ਵੀ ਬਹੁਤ ਜ਼ਿਆਦਾ ਰਸ਼ ਸੀਗਾ, ਬਹੁਤ ਸੰਗਤ ਆਉਂਦੀ ਆ ਕਿ ਸਾਰੇ ਲੋਕ ਇਸ ਜਗ੍ਹਾ 'ਤੇ ਆ ਕੇ ਹੈ ਨਾ ਪਾਠ ਕਰਦੇ ਆ ਬਾਬਾ ਜੀ ਦੀ ਜਗ੍ਹਾ 'ਤੇ ਗੁਰਦੁਆਰੇ। ਪੰਜ ਬਾਣੀਆਂ ਜਪਜੀ ਸਾਹਿਬ ਦੇ ਪਾਠ ਹੁੰਦੇ ਨੇ, ਦੋ ਚੌਪਈ ਸਾਹਿਬ ਦੇ ਪਾਠ ਹੁੰਦੇ ਆ ਅਤੇ ਸਾਰੀ ਸੰਗਤ ਪਾਠ ਕਰਦੀ ਹੈ। ਅਤੇ ਬਾਬਾ ਜੀ ਦਾ ਮੇਨ ਜਿਵੇਂ ਸੁਖਮਨੀ, ਸੁਖ ਅੰਮ੍ਰਿਤ, ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰਦੇ ਆ। ਦੋ ਵਜੇ ਤੋਂ ਸਟਾਰਟ ਹੋ ਜਾਂਦਾ ਹੈ, ਸਾਢੇ ਤਿੰਨ ਵਜੇ ਤੱਕ ਪਾਠ ਹੁੰਦਾ ਹੈ। Then ਉਸ ਤੋਂ ਬਾਅਦ ਛੇ ਪੌੜੀਆਂ ਆਨੰਦ ਸਾਹਿਬ ਜੀ ਦੀਆਂ ਹੁੰਦੀਆਂ ਨੇ, ਉਹਦੇ 'ਚ ਫਿਰ ਉਸ ਤੋਂ ਬਾਅਦ ਅਰਦਾਸ ਹੋ ਕੇ ਹੁਕਮਨਾਮੇ ਤੋਂ ਬਾਅਦ ਫਿਰ ਘਰਾਂ ਨੂੰ ਵਾਪਸੀ ਹੁੰਦੀ ਆ। ਜਦੋਂ ਅਸੀਂ ਅੰਮ੍ਰਿਤਸਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਐਂਟਰ ਕਰਨ ਲੱਗੇ ਤਾਂ ਬਹੁਤ ਮਤਲਬ ਕਿ ਰਸ਼ ਸੀਗਾ, ਟਰੈਫਿਕ ਇੰਨਾ। ਸੋ ਪਲੀਜ਼ ਵੀਡੀਓਜ਼ ਨੂੰ ਜ਼ਰੂਰ ਸ਼ੇਅਰ ਕਰ ਦਿਓ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਪੋਰਟ ਕਰਿਓ, ਤਾਂ ਕਿ ਮੈਂ ਹੈ ਨਾ ਇੱਦਾਂ ਹੀ ਤੁਹਾਡੇ ਨਾਲ ਵੀਡੀਓਜ਼ ਸ਼ੇਅਰ ਕਰਿਆ ਕਰਾਂਗੀ। ਅੰਮ੍ਰਿਤਸਰ ਸਿਫਤੀ ਘਰ ਤੋਂ ਰਾਮਗੜ੍ਹ ਗੇਟ 'ਤੇ ਨੀਅਰ ਹੀ ਆ, ਨਾਲ ਹੀ ਆ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਸੰਗਤਾਂ ਬਾਹਰ ਵੀ ਚੁਪਹਿਰਾ ਸਾਹਿਬ ਕੱਟਦੀਆਂ ਨੇ, ਜਦੋਂ ਅੰਦਰ ਥਾਂ ਨਹੀਂ ਹੁੰਦੀ ਬੈਠਣ ਨੂੰ ਤਾਂ ਸੰਗਤਾਂ ਬਾਹਰ ਹੀ ਬੈਠਦੀਆਂ ਨੇ। ਬਹੁਤ ਸਵੇਰ ਤੋਂ ਹੀ ਲੋਕ ਆ ਜਾਂਦੇ ਨੇ, ਪਰ ਲੋਕਾਂ ਦੇ ਵਿੱਚ ਬਹੁਤ ਮਾਨਤਾ ਹੈ, ਬਹੁਤ ਦਿਲੋਂ ਬਾਬਾ ਜੀ ਨੂੰ ਸਾਰੇ ਲੋਕ ਮੰਨਦੇ ਆ, ਪਾਠ ਕਰਦੇ ਆ।
ਮੈਨੂੰ ਤਾਂ ਬਹੁਤ ਸਕੂਨ ਮਿਲਦਾ ਇੱਥੇ ਆ ਕੇ ਪਾਠ ਕਰਕੇ। ਫਿਰ ਮੈਂ ਜਪਜੀ ਸਾਹਿਬ ਦਾ ਗੁਟਕਾ ਮੈਨੂੰ ਦਿੱਤਾ ਉਹਨਾਂ ਨੇ ਪਾਠ ਕਰਨ ਤੇ ਚੌਪਈ ਸਾਹਿਬ ਦਾ। ਫਿਰ ਮੈਂ ਪਾਠ ਕੀਤਾ ਹੁਣ ਬਾਬਾ ਜੀ ਦੇ ਦਰ 'ਤੇ ਆ ਕੇ। ਉਸ ਤੋਂ ਬਾਅਦ ਫਿਰ ਮੈਨੂੰ ਹੈ ਨਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਸੀ, ਉਹ ਵੀ ਮੈਂ ਕੀਤਾ। ਫਿਰ ਮੈਂ ਉਸ ਤੋਂ ਬਾਅਦ ਪਾਠ ਕਰਨ ਤੋਂ ਬਾਅਦ ਫਿਰ ਮੈਂ ਮੱਥਾ ਟੇਕਿਆ ਬਾਬਾ ਜੀ ਦੇ ਗੁਰਦੁਆਰੇ ਅੰਦਰ। ਫਿਰ ਮੱਥਾ ਟੇਕਣ ਤੋਂ ਬਾਅਦ ਜੋਤ 'ਤੇ ਵੀ ਮੱਥਾ ਟੇਕਿਆ ਮੈਂ। ਫਿਰ ਮੈਂ ਘਰ ਨੂੰ ਹੁਣ ਰੈਡੀ ਹੋਣਾ ਸੀ ਵਾਪਸੀ। ਅਤੇ ਤੁਹਾਡੇ ਨਾਲ ਮਿਲਦੇ ਆ ਨੈਕਸਟ ਵਲੋਗ 'ਤੇ, ਅਤੇ ਇੱਦਾਂ ਹੀ ਬਣੇ ਰਹੋ। Thank you ਜੀ ਸਾਰਿਆਂ ਨੂੰ। ਫੋਲੋ ਕਰ ਲਿਓ ਜਿਨ੍ਹਾਂ ਨੇ ਨਹੀਂ ਫੋਲੋ ਕੀਤਾ ਵੀਡੀਓ।